ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੇਰਾ ਨਾਮ ਰਾਜਵਿੰਦਰ ਸਿੰਘ ਧਾਲੀਵਾਲ ਤੇ ਆਪਾਂ ਪਹੁੰਚੇ ਹਾਂ ਜੀ ਮੁੱਲਾਂਪੁਰ ਬੱਕਰੇ ਤੇ ਬੱਕਰੀਆਂ ਦੀ ਮੰਡੀ ਤੇ। ਤੁਹਾਨੂੰ ਦਿਖਾਵਾਂਗੇ ਜੀ ਮੰਡੀ। ਤੁਸੀਂ ਦੇਖੋ ਜੀ ਮੰਡੀ ਅੱਜ ਬਹੁਤ ਵਧੀਆ ਮੰਡੀ ਭਰੀ ਆ। ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। YouTube channel ਹੈਗਾ ਜੀ ਆਪਣਾ JATT LIFE 76 ਤੇ ਉਹਨੂੰ ਬਾਈ ਸਬਸਕ੍ਰਾਈਬ ਕਰ ਦਿਓ। ਜੇ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਆ, ਬਣਾ ਕੇ ਨੈੱਟ ਤੇ ਪਾਉਣੀ ਆ, ਫਿਰ ਆਪਣਾ ਫੋਨ ਨੰਬਰ ਆ ਜੀ 78885 38188 ਤੇ ਕਾਲ ਕਰਿਓ ਬਾਈ ਜੀ। ਆ ਜਾਓ ਜੀ, ਤੁਹਾਨੂੰ ਦਿਖਾਈਏ ਵੀਡੀਓ ਐਂਡ ਤੱਕ ਵੀਡੀਓ ਨਾਲ ਬਣੇ ਰਹੋ ਬਾਈ ਜੀ। ਆ ਜਾਓ ਜੀ ਫਿਰ ਮੁੱਲਾਂਪੁਰ ਦੀ ਮੰਡੀ ਦੇਖੋ ਬਾਈ ਜੀ। ਦੇਖੋ ਬੱਕਰੀ ਦਾ,
20 ਤੋਂ ਫੇਰ ਚੱਲੂ।
ਉਹ ਯਾਰ ਉਹ ਤਾਂ ਫਿਰ 2 ਘੰਟੇ ਫੁੱਟਣਗੇ ਹੀ ਨਾ।
ਲੈ ਹੁਣ ਤੇਰੀ ਪੱਠ ਦੇਤੀ, ਹੁਣ ਨਾ ਹੁਣ ਮੇਰਾ ਭਾਈ ਬਣ ਕੇ ਬੋਣੀ ਦਾ ਕੰਮ ਹੈ, ਹੁਣ ਨਾ ਮੋੜ ਯਾਰ।
ਬੱਕਰੀ ਦਾ ਸੌਦਾ ਹੋ ਰਿਹਾ ਜੀ।
ਨਾ ਫਿਰ ਹੋ ਗਈ ਯਾਰ 15,500।
ਨਹੀਂ ਰਹਿੰਦੇ
ਉਹ ਬਸ ਬਸ ਬਸ
15,500,
ਕਹਿਤਾ ਕਹਿਤਾ ਕਹਿਤਾ।
ਬਸ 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 ਬਸ, ਹਟਾ।
15,500,
ਉਹ ਬਸ ਬਸ, ਠੀਕ ਆ। ਉਹ ਫੜਾ ਫੜਾ ਪੈਸੇ
15,500,
ਉਹਦਾ ਫੜਾ। ਉਹ ਕੋਈ ਨਹੀਂ, ਉਹਦਾ ਫੜਾ।
15,500 ਦਾ ਸੌਦਾ ਹੋ ਚੁੱਕਾ ਜੀ।
ਕਰਤਾ ਵੀ ਕੇਸ ਮਿੱਠੂ ਨੇ, ਮਿੱਠੂ ਨੇ ਕੇਸ ਕਰਤਾ।
ਹੈਂ ਕਰਤਾ
ਉਹਦੇ ਫੜ, ਮੈਨੂੰ ਫੜਾ ਦੇ, ਮੈਂ ਵੀ ਲੈ ਕੇ ਭੱਜ ਯਾਰ। ਇਹ
15,500 ਦੇ ਵਿੱਚ।
ਕੋਈ ਪਤਾ ਨਹੀਂ ਵੀ ਅੱਜ ਕੱਲ ਜ਼ਮਾਨਾ।
ਇਹ ਹੱਥਾਂ ਦੇ ਨਾਲ ਆ ਯਾਰ, ਇਹ ਤਾਂ ਹੁੰਦੀ ਜਾਂਦੇ ਰਹਿੰਦੇ ਨੇ ਬੰਦੇ ਸੁੱਖ ਹੈਗੀ ਆ।
15,500 ਰੁਪਏ ਦਾ ਸੌਦਾ ਹੋ ਗਿਆ ਜੀ।
ਨੋਟ ਸਿੱਧਾ ਕਰਨੇ ਬਈ ਆਈ ਇੱਧਰ ਆ ਕੇ ਨਾ। ਠੀਕ ਹੈ, ਠੀਕ ਹੈ। 1,
ਨਾਲੇ ਕਹਿੰਦਾ ਹੱਥਾਂ ਦੀ ਮੈਲਾ, ਨਾਲੇ ਕਹਿੰਦਾ ਸਿੱਧਾ ਕਰ ਲਾ ਉਹਨੂੰ।
2, 3, 4, 5, 6, 7, 8, 9, 10, 15 ਦੀ। 11, 12, 13।
13,
13।
14, 15, 15,500 ਰੁਪਏ। ਕਿਹੜੀ ਆ ਬਾਈ, ਕਿਹੜੀ ਆ?
ਆਓ ਮਗ ਮਗ
ਇਹਦਾ ਸੌਦਾ ਹੋਇਆ ਜੀ, ਆਹ ਕਾਲੀ ਦਾ।
ਮੈਂ ਇਹਦਾ ਕੀ ਨਹੀਂ ਹੈ, ਨਹੀਂ ਕਈ ਵੱਧ ਘੱਟ ਵੀ ਸਕਦੇ ਨੇ, ਵੱਧ ਵੀ
ਤੁਸੀਂ ਦੇਖ ਸਕਦੇ ਹੋ ਪੱਠ ਵਧੀਆ ਬਾਈ ਜੀ। ਦੇਖੋ ਬਾਈ ਕਾਲੀ ਪਿਓਰ, ਇਹਦਾ ਸੌਦਾ ਹੋਇਆ ਜੀ।
ਆਦੇ ਖਰੇ ਕਰਨਾ ਜ਼ਰੂਰੀ ਹੈ ਨਾ। ਫਿਰ ਉਹ ਤੋਂ ਬਾਅਦ ਇਹ ਤੁਹਾਡੇ ਘੱਟ ਗਏ, ਤੁਹਾਡੇ ਘੱਟ ਗਏ।
ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਬਾਈ, ਆਹ ਕਾਲੀ ਪੱਠ ਦਾ ਸੌਦਾ ਹੋਇਆ 15,500 ਰੁਪਏ ਦੇ ਵਿੱਚ, 15,500 ਰੁਪਏ ਦੇ ਵਿੱਚ।
ਵਿੱਚ ਹੋਣਗੇ ਮੇਮਣੇ ਦੇ।
15.5 ਦਾ
ਦੇਖੋ ਜੀ 15,500 ਰੁਪਏ ਦੇ ਵਿੱਚ ਹੋਇਆ ਇਹਦਾ ਸੌਦਾ।
ਆਇਆ ਬਾਬਾ
ਬਹੁਤ ਵਧੀਆ ਪੱਠ ਆ ਜੀ, ਕਾਲੀ ਕੱਦਾਵਰ
ਤੇਰਾ ਮਾਂ ਨਹੀਂ ਕਰਿਆ ਤੇਰੀ।
ਤੋਂ ਬਾਈ ਜਿਹਦਾ ਸੌਦਾ ਹੋਇਆ ਗਾ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ।
ਇਹ 10 ਰੁਪਏ ਛੱਡ ਦੇ ਯਾਰ, 20 ਆਓ ਚਾਹ ਪੀ ਲਈ ਓਏ।
ਦੇਖੋ ਸੌਦਾ ਬਾਈ ਜੀ ਮੁੱਲਾਂਪੁਰ ਦੀ ਮੰਡੀ ਤੇ, ਤੁਸੀਂ ਦੇਖ ਸਕਦੇ ਹੋ ਵੀਡੀਓ।
ਕਿੰਨੇ ਚਿਰ ਦੀ ਗੱਭਣ ਕਹਿੰਦਾ ਤੂੰ?
ਦੋ ਦੀ ਤਾਂ ਨਹੀਂ ਹੈਗੀ।
ਬੱਕਰੀਆਂ ਦੇਖੋ ਬਾਈ ਜੀ ਪਹਿਲਾਂ, ਬਹੁਤ ਟੌਪ ਕਲਾਸ ਬੱਕਰੀਆਂ ਮੁੱਲਾਂਪੁਰ ਦੀ ਮੰਡੀ ਆ ਜੀ।
ਕਾਹਦਾ ਗੋਲ
ਇੱਕ ਕਾਲੀ ਬੱਕਰੀ, ਇੱਕ ਡੱਬੀ ਲਾਲ ਆ।
ਆਪਾਂ ਨੇ ਕਿਹੜੇ ਕੋਲ ਦਾ ਕੋਈ
ਕੱਟਦੇ ਹੈਗੇ ਪਰਚੀ ਬਾਈ ਬੱਕਰੀਆਂ ਦੀ, ਨਗਾਂ ਦੀ, ਗੱਡੀਆਂ ਦੀ। ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ ਮੁੱਲਾਂਪੁਰ ਮੰਡੀ ਆ। ਦੇਖੋ ਜੀ, ਪੋਸਟਰ ਪਾਟਰ ਲੱਗਿਆ। ਸਾਰੀ ਵੀਡੀਓ ਤੁਹਾਨੂੰ ਦਿਖਾਵਾਂਗੇ ਜੀ, ਤੁਸੀਂ ਦੇਖੋ ਵੀਡੀਓ ਐਂਡ ਤੱਕ ਵੀਡੀਓ ਦੇਖਿਓ ਬਾਈ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਵਧੀਆ ਵਧੀਆ ਬੱਕਰੀਆਂ ਦੇਖੋ ਜੀ, ਮੰਡੀ ਬਹੁਤ ਵਧੀਆ ਭਰੀ ਆ। ਖੁਰਲੀਆਂ ਖੁਰਲੀਆਂ ਆ ਗਿਆ ਜੀ, ਖੁਰਲੀ ਖੁਰਲੀਆਂ ਮੰਡੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਲਓ ਜੀ, ਬਹੁਤ ਹੀ ਵਧੀਆ ਮੰਡੀ ਭਰੀ ਆ, ਬਹੁਤ ਹੀ ਇਕੱਠ ਹੈ ਬੱਕਰੀਆਂ ਦਾ, ਬੱਕਰਿਆਂ ਦਾ। ਦੇਖੋ ਜੀ, ਬਹੁਤ ਟੌਪ ਕਲਾਸ ਬੱਕਰੀਆਂ ਆਈਆਂ ਨੇ, ਤੁਸੀਂ ਦੇਖ ਸਕਦੇ ਹੋ ਮੰਡੀ ਦੇ ਵਿੱਚ। ਜੋੜੇ ਜੁੱਤੀਆਂ ਵਾਲਾ ਆ ਗਿਆ ਇਧਰ ਬਾਈ ਆਪਣਾ। ਦੇਖੋ ਜੀ ਜੁੱਤੀਆਂ, ਬਹੁਤ ਵਧੀਆ ਜੋੜੇ ਜੁੱਤੀਆਂ ਬਾਈ ਕੋਲੇ, ਧੌੜੀ ਦੀਆਂ, ਫੁਰਮ ਦੀਆਂ, ਕੱਢੀਆਂ ਦੀਆਂ ਸਾਰਾ ਕੁਛ। ਬੈਠਾ ਬਾਈ ਕੰਮ ਕਰੀ ਜਾਂਦਾ ਉਹਦਾ। ਦੇਖ ਸਕਦੇ ਹੋ। ਮੰਡੀ ਵਧੀਆ ਭਰੀ ਹੈ ਜੀ, ਮੁੱਲਾਂਪੁਰ ਦੀ ਮੰਡੀ ਆ। ਸਦੀਕ ਵਰਗੇ ਫਿਰਦੇ ਤੁਸੀਂ ਦੇਖ ਸਕਦੇ ਹੋ ਮੰਡੀ ਦੇ ਵਿੱਚ ਗੇੜੇ ਦਿੰਦੇ। ਤੇ ਇੱਕ ਸੌਦਾ ਹੋ ਗਿਆ ਜੀ, 27,000 ਦੀ ਬੱਕਰੀ ਵੇਚੀ ਇੱਕ। ਦੇਖੋ ਜੀ ਮੰਡੀ, ਵੀਡੀਓ ਨੂੰ ਐਂਡ ਤੱਕ ਦੇਖੋ ਬਾਈ ਜੀ। ਦੇਖੋ ਬਾਈ ਮੰਡੀ ਦੇਖੋ, ਵੱਡੇ ਵੱਡੇ ਬੋਕ ਬੱਕਰੇ ਆਏ ਹੋਏ ਆ, ਤੁਹਾਨੂੰ ਦਿਖਾਵਾਂਗੇ ਪੂਰੇ ਵੱਡੇ ਵੱਡੇ ਬੱਕਰੇ ਮੰਡੀ ਦੇ ਵਿੱਚ। ਕਿੱਡਾ ਗਾ ਕਾਲਾ ਵਧੀਆ ਜੈਡ ਬਲੈਕ। ਕਿੰਨੇ ਦੰਦ ਦਾ ਬੱਕਰਾ ਬਾਈ?
ਚਾਰ ਦੰਦ।
ਚਾਰ ਦੰਦ,
ਨਹੀਂ, ਦੰਦ ਵੱਧ ਗਿਆ ਭਰਾ, ਥੋੜੀ ਆ।
6 ਹੋ ਗਿਆ ਉਹ ਨਾ। ਉਮਰ ਕਿੰਨੀ ਆ ਬਾਈ?
ਉਮਰ ਇਹਦੀ ਹੈਗੀ ਆ ਵੀਰ ਮੇਰੇ 2.25 ਸਾਲ।
2.25 ਸਾਲ। ਪਿੰਡ ਕਿਹੜਾ ਬਾਈ ਦਾ?
ਬਣਾਉਂਦੀ।
ਬੜੂੰਦੀ, ਪਿੰਡ ਬੜੂੰਦੀ ਆ। ਕਿੰਨਾ ਮਾਲ ਆ ਬਾਈ ਆਪਣੇ ਕੋਲੇ?
ਨਾਲ ਇਹਦੇ 10 ਪਸ਼ੂ ਨੇ।
ਠੀਕ ਹੈ। ਦੇਖੋ ਬਾਈ, ਪਿੰਡ ਬੜੂੰਦੀ ਤੋਂ ਬਾਈ ਵਧੀਆ ਬੱਕਰੇ ਬੱਕਰੇ ਰੱਖਦਾ ਹੈ, ਟੌਪ ਕੁਆਲਿਟੀ ਦੇ। ਸ਼ੇਅਰ ਦੱਬ ਕੇ ਦੇਖੋ ਜੀ, ਮੰਡੀ ਬਹੁਤ ਵਧੀਆ ਮੰਡੀ ਭਰੀ ਹੈ। ਇੱਧਰ ਮੰਡੀ ਦੇਖੋ ਜੀ, ਕਿਆ ਬਾਤਾਂ ਨੇ ਬਈ। ਮੀਂਹ ਕਰਕੇ ਥੋੜਾ ਜਿਹਾ ਗਿੱਲ ਗਲੌਲਾ ਜਿਹਾ ਹੋ ਗਿਆ, ਕਿਉਂਕਿ ਮੀਂਹ ਪਿਆ ਦੋ ਦਿਨ, ਝੜੀ ਲੱਗੀ ਰਹੀ ਆ। ਮੰਡੀ ਵਧੀਆ ਬਾਈ ਜੀ ਮੁੱਲਾਂਪੁਰ ਦੀ, ਦੇਖ ਸਕਦੇ ਹੋ ਬਹੁਤ ਜ਼ਿਆਦਾ ਗਾਹਕਦਾਰੀ ਆਈ ਹੋਈ ਹੈ ਵੀਡੀਓ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਬੱਕਰੀਆਂ ਬੱਕਰੀਆਂ। ਦੇਖੋ ਬਾਈ ਵੀਡੀਓ ਦੱਬ ਕੇ ਵੀਡੀਓ। Jatt life 76 YouTube channel, ਇੱਕ ਫਾਰਮਰ ਪੀਵੀ ਹੁੰਦੀ ਆ। ਦੇਖੋ ਜੀ ਬੱਕਰਾ, ਹੋਰ ਦੇਖੋ ਇੱਧਰ।
ਟੌਪ ਕਲਾਸ ਮੰਡੀ, ਬੱਕਰਾ ਮੰਡੀ ਮੁੱਲਾਂਪੁਰ, ਦੇਖ ਸਕਦੇ ਹੋ। ਬਹੁਤ ਵਧੀਆ ਮਾਲ ਆਇਆ ਪਿਆ। ਮਾਲ ਦੇਖੋ, ਬਹੁਤ ਅੱਛਾ ਮਾਲ ਹੈ। ਵੱਡੀਆਂ ਵੱਡੀਆਂ ਕੱਦਾਂ ਵਾਲੀਆਂ ਬੱਕਰੀਆਂ ਦੇਖੋ ਜੀ। ਦੇਖੋ ਜੀ ਵੀਡੀਓ ਦੇਖੋ, ਦਬਾ ਦਬ ਦੇਖੋ ਵੀਡੀਓ ਜੀ। ਜਿੱਧਰ ਜਾਂਦੇ ਆ ਜੀ ਬੱਕਰੀਆਂ ਬੱਕਰੀਆਂ ਖੜੀਆਂ, ਤੁਸੀਂ ਦੇਖ ਸਕਦੇ ਹੋ। ਟੌਪ ਕੁਆਲਿਟੀ ਬੱਕਰੀਆਂ ਬੱਕਰੇ। ਲਓ ਜੀ, ਕੁੱਕੜ ਕੁੱਕੜੀਆਂ, ਬੱਕਰੇ ਬੱਕਰੀਆਂ। ਇੱਧਰ ਆ ਗਿਆ ਕਠਾਲੇ ਵਾਲੇ ਦਾ ਮਾਲ, ਦੇਖ ਸਕਦੇ ਹੋ ਕਠਾਲੇ ਵਾਲੇ ਬਾਈ ਦਾ ਮਾਲ। ਬਹੁਤ ਵਧੀਆ ਤਰੀਕੇ ਦੇ ਨਾਲ ਮਾਲ ਇਹਨੇ ਪਾਇਆ ਹੋਇਆ ਮੰਡੀ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਜਾਲੀ ਜੁਲੀ ਲਾ ਕੇ। ਵਧੀਆ ਬਾਈ, ਮਾਲ ਬਹੁਤ ਸੋਹਣਾ ਗਿਆ। ਭੇਡਾਂ ਭੂਡਾਂ ਬੱਕਰੀਆਂ ਬੱਕਰੀਆਂ ਸਾਰਾ ਕੁਝ ਹੈ, ਦੇਖ ਸਕਦੇ ਹੋ। ਮਾਲ ਬੈਠਾ ਜੀ ਗਰਮੀ ਕਾਰਨ, ਤੇ ਗਰਮੀ ਵੀ ਹੋ ਗਈ ਅੱਜ, ਤੇ ਬੱਦਲ ਦਾ ਪਤਾ ਨਹੀਂ ਫੇਰ ਆਈ ਅੱਜ। ਦੇਖੋ ਜੀ ਵੀਡੀਓ, ਜਲਦੀ ਜਲਦੀ ਸ਼ੇਅਰ ਕਰ ਦਿਓ ਜੀ ਵੀਡੀਓ। ਦੇਖੋ, ਬਹੁਤ ਟੌਪ ਕੁਆਲਿਟੀ ਦੇ ਬੱਕਰੇ ਬੱਕਰੀਆਂ ਮੁਰਗੇ ਦੇਖ ਸਕਦੇ ਹੋ। ਮੁੱਲਾਂਪੁਰ ਮੰਡੀ ਹੈ ਜੀ, ਬੱਕਰੀਆਂ ਦੀ ਮੰਡੀ ਹੈ ਜੀ ਮੁੱਲਾਂਪੁਰ। ਦੇਖੋ ਜੀ, ਬਹੁਤ ਵਧੀਆ ਮਾਲ ਆਇਆ ਹੋਇਆ
ਗਾੜੀਆਂ ਬਠਿੰਡੇ ਤੋਂ ਉਰਲੇ ਪਾਸੇ ਹੀ।
ਦੇਖ ਸਕਦੇ ਹੋ ਜੀ। ਬਹੁਤ ਅੱਛੀ ਮੰਡੀ ਭਰੀ ਆ।
ਪਿੰਡ ਨੂੰ।
ਦੇਖੋ ਬਾਈ ਵੀਡੀਓ ਦੱਬ ਕੇ ਕਰ ਦਿਓ ਸ਼ੇਅਰ। ਲਓ ਜੀ, ਭੇਡਾਂ ਭੇਡਾਂ ਬਾਇਆ ਬਾਇਆ ਹੋਈ ਜਾਂਦੀ ਹੈ। ਜਿੱਧਰ ਨੂੰ ਜਾਂਦੇ ਜੀ ਪੂਰਾ ਟੌਪ ਕੁਆਲਿਟੀ ਦਾ ਮਾਲ ਖੜਾ ਗਾ। ਕਾਲੇ ਕਾਲੇ ਮੇਮਣੇ ਤੁਸੀਂ ਦੇਖ ਸਕਦੇ ਹੋ। ਵੀਡੀਓ ਸ਼ੇਅਰ ਕਰ ਦਿਓ ਪਲੀਜ਼ ਦੱਬ ਕੇ। ਤੁਹਾਨੂੰ ਇੱਕ ਬੱਕਰੀ ਦਿਖਾਉਣਾ ਜੀ, ਬਹੁਤ ਵਧੀਆ ਬੱਕਰਾ, ਬੱਕਰੀ ਤੇ ਬੱਕਰਾ ਦਿਖਾਉਣਾ ਪੂਰੇ ਟੌਪ ਦੇ। ਚਲੋ ਜੀ, ਦੇਖੋ ਜੀ ਮਾਲ। ਲਓ ਬਾਈ ਵੀਡੀਓ
ਜਾ ਕੇ ਆਇਆ।
ਤੇ ਸ਼ੇਅਰ ਬਾਈ ਦੱਬ ਕੇ। ਆਏ ਜੀ, ਕਿਵੇਂ ਬਾਈ?
ਠੀਕ ਆ ਜੀ।
ਕਾਇਮ ਆ?
ਕਿੱਥੇ ਰਹਿਣ ਲੱਗੇ ਜੀ? ਕਿੱਥੇ ਰਹਿਣ ਲੱਗੇ?
ਮੈਂ ਤਾਂ ਤੁਹਾਨੂੰ ਨਾਲ ਲਿਆਉਣਾ ਵਾ।
ਅੱਛਾ, ਹੋਰ ਠੀਕ ਆ ਪਰਿਵਾਰ?
ਵਧੀਆ ਬਾਈ। ਦੇਖੋ ਬਾਈ ਮੰਡੀ। ਕਿੰਨਾ ਮਾਲ ਲਿਆਂਦਾ ਬਾਈ ਨੇ?
ਆ ਲਿਆਂਦਾ ਬਾਈ ਡੰਗਰ।
ਠੀਕ ਹੈ, ਵਧੀਆ ਮਾਲ ਆ ਬਾਈ ਦਾ।
ਤਿੰਨਾਂ ਨਾਲ ਕਰੀਏ।
ਜੋ ਟੌਪ ਕੁਆਲਿਟੀ ਦਾ ਮਾਲ ਆ ਜੀ ਬੱਕਰੀ ਦਾ। ਬਹੁਤ ਵਧੀਆ ਜੀ। ਕਰ ਦਿਓ ਸ਼ੇਅਰ ਦੱਬ ਕੇ। ਮੁੱਲਾਂਪੁਰ ਮੰਡੀ ਹੈ ਜੀ। ਵੇਚਿਆ ਕੁਛ ਕਿ ਨਹੀਂ?
ਇੱਕ ਬੱਕਰਾ ਵਿਕਿਆ ਜੀ।
ਵੇਚ ਗਿਆ? ਵਧੀਆ ਪੈਸੇ ਵਟਾ ਗਿਆ?
ਬਸ ਜੀ, ਇਹਦਾ ਆਈ ਚਲਾਈ ਇੱਕ ਚੱਲੀ ਜਾਂਦੀ ਆ।
ਚੱਲ ਵਧੀਆ ਬਾਈ ਯਾਰ, ਇਹੀ ਇੱਥੇ ਹੋਰ ਕੀ ਆ।
ਹੁਣ ਹੈਗੇ
ਉਹ ਰੱਖ ਲੈ।
ਮੁੱਲਾਂਪੁਰ ਦੀ ਮੰਡੀ ਦੇ ਵਿੱਚ ਦੁੱਲਾ ਕਰੋ ਸੌਦਾ, ਦੇਖੋ ਕੀ ਬਣਦਾ ਹੈ।
ਹੋਰ ਕੀ ਹਾਲ ਹੈ? ਹੈਂ? ਕੀ ਕਹਿੰਦਾ ਭਾਈ?
ਦੇਖੋ ਬਾਈ ਮੰਡੀ ਕਲਿਆਣ ਵਾਲਾ ਦੇਖੋ ਕੀ ਕਹਿੰਦਾ।
ਉਹ ਫੜ ਤਾਂ ਲੈ, ਛੱਡ ਮਾਰਦਾ।
ਦੁੱਲਾ ਕਰਾਉਂਦਾ ਸੌਦਾ। ਦੇਖੋ ਬਾਈ ਵੀਡੀਓ।
ਉਹ ਨਹੀਂ, ਉਹ ਮੰਨ, ਉਹ ਨਹੀਂ।
ਰੱਖ ਲੈ, ਰੱਖ ਲੈ, ਉਹ ਰੱਖ
ਉਹ ਕੋਈ ਨਹੀਂ, ਮੈਂ ਖਰਾਬ ਆ, ਕੋਈ ਨਹੀਂ।
ਸੌਦਾ ਦੇਖੋ ਬਾਈ। ਲੋ ਬਈ, ਲੈ ਸਕਦੇ ਹੋ ਬਾਈ ਸੌਦਾ।
ਦੱਸ ਯਾਰ।
ਕਿੰਨੇ ਲਾਤੇ? 5,500। ਕਿਹੜੀ ਤੇ?
ਇਹਦੇ।
ਆਈ ਤੇ 5,500 ਰੁਪਏ ਲਾਤਾ ਜੀ। ਆਹ ਕਾਲੇ ਬੱਕਰੇ ਦੇਖ ਸਕਦੇ ਹੋ ਬਈ, ਬੱਕਰਾ ਵਧੀਆ, ਕੰਨ ਕੁੰਨ ਓਕੇ। 5,500 ਰੁਪਏ। 5,500। ਵੀਡੀਓ ਕਰ ਦਿਓ ਸ਼ੇਅਰ ਦੱਬ ਕੇ। ਮੁੱਲਾਂਪੁਰ ਦੀ ਮੰਡੀ ਹੈ ਬਾਈ ਜੀ।
ਉਹ ਮੰਨ ਲਿਆ ਕਰ, ਲੈ ਫੜ। ਉਹ ਫੜ, ਮੰਨ ਲਿਆ ਕਰ।
ਦੇਖੋ ਜੀ ਸੌਦਾ। ਲਓ ਜੀ, ਸੌਦਾ ਨਹੀਂ ਹੋਇਆ ਬਾਈ। ਬੱਕਰਾ ਵਧੀਆ ਸੀਗਾ, ਥੋੜਾ ਜਿਹਾ ਲੰਗ ਜ਼ਰੂਰ ਮਾਰਦਾ। ਆਹ ਲੱਤ ਕੱਚੀ ਹੋਈ ਬੱਕਰੇ ਦੀ। 5,500 ਰੁਪਏ ਲੱਗਦਾ ਸੀ। ਆਹ ਲੱਤ ਦਾ ਬੱਕਰਾ ਜੀ, ਕਾਲਾ ਬੱਕਰਾ, ਵਧੀਆ ਬੱਕਰਾ, ਕੰਨਾਂ ਕੁੰਨਾਂ ਦਾ ਉੱਤੇ।
ਇਹ ਜੀ ਓਏ, ਉਹ ਮੁੰਡਿਆ,
ਇੰਨੇ ਨੇ ਦੇਣਾ।
ਕਿੰਨੇ ਦਾ ਦੇਣਾ?
ਪੱਠੇ ਪਾਉਣੇ ਬੱਕਰੇ ਪਾ ਲੈ।
ਇਹ ਤਾਂ ਲੈ ਜਾਂਗੇ। ਏਦਾਂ ਮੈਂ ਬੰਦਾ ਲੈ
ਉਹ ਹੋਰ ਪਾ ਦੇ, ਪੈਸੇ ਪਾ ਦੇ।
ਪਾ दिए जी, उधर लत भी निकालना पड़ेगा।
ਹਾਂ ਬਾਈ, ਲੱਤ ਕੁਝ ਨਹੀਂ ਹੋਇਆ, ਹੱਥ ਆ ਦੇ ਹੱਥ ਆ, ਗੋਲੀ ਨਿਕਲੀ ਆ, ਇਹਨੂੰ ਕੁਝ ਨਹੀਂ ਹੋਇਆ ਸਾਡਾ ਸਾਹਮਣੇ।
ਲੱਤ ਨੂੰ ਕੀ ਹੋਇਆ ਇਹਨੂੰ?
ਨਿਕਲੇਗਾ ਨਾ।
ਗੋਲੀ ਕਿੱਥੋਂ ਨਿਕਲੂ? ਇਹ ਗੋਲੀ ਅਕਲੀ ਆ, ਆ ਗੋਲੀ ਵਿੱਚ ਨੂੰ ਨਹੀਂ ਵੜੀ, ਨਿਕਲੀ ਹੋਈ ਆ।